ਸਹਿਬਾਨ ਖਿਲਾਫ ਪੱਦੀਆਂ ਟਿਪਣਿਆ ਕਰਨ ਤੇ ਭਾਜਪਾ ਵੱਲੋਂ ਤਿੱਖਾ ਵਿਰੋਧ ਕਰਦੇ ਰਾਜਪੁਰਾ ਵਿੱਚ ਆਪ ਨੇ ਤਾਂ ਅਤੀਸ਼ੇ ਮਾਰ ਲੈਣਾ ਦਾ ਪੁਤਲਾ ਫੁੱਗ ਗਿਆ ਗਿਆ ਸੋਚ ਸਿੱਖਾਂ ਰੋਧੀ ਹੈ ਪਾਵਰ ਤੇ ਜਾਬਰ ਵਾਲੀ ਸੋਚ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ અપਮਾਨ ਕਰਕੇ ਜਿਹੜੇ ਸ਼ਬਦ ਆਤੀਸ਼ੀ ਨੇ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਮੌਜੂਦਾ ਵਿਧਾਇਕ ਹੈ ਉਹਨੇ ਵਰਤੇ ਨੇ ਬੜੇ ਨਿੰਦਨਯੋਗ ਨੇ ਉਹ ਅਸੀਂ ਉਹ ਬੋਲ ਵੀ ਨਹੀਂ ਸਕਦੇ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਜਿੱਥੇ ਭਾਰਤੀ ਜਨਤਾ ਪਾਰਟੀ ਸਾਡੇ ਗੁਰੂਆਂ ਪ੍ਰਤੀ ਵੱਡੇ ਵੱਡੇ ਸਮਾਗਮ ਕਰਾ ਰਹੀ ਹੈ ਗ੍ਰੀ ਗੁਰਤੇਗ ਭਦਰਜੀ ਦੀ ਸ਼ਹਾਦਤ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਭਾਰਤੀ ਜਨਤਾ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ ਪੂਰੇ ਦੇਸ਼ ਦੇ ਵਿੱਚ ਕੱਲੇ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਛੋਟੇ ਸਹਿਬਜ਼ਾਦਿਆਂ ਦੀ ਐਡੀ ਵੱਡੀ ਜਿਹੜੀ ਲਸਾਨੀ ਸ਼ਹਾਦਤ ਹੈ ਉਹਨੂੰ ਸਮਰਪਿਤ ਤੋਂ ਵੀਰਵਾਲ ਦੀ ਬਸ ਹੋਰ ਵੱਡੇ ਸਮਾਗਮ ਕਰਾਏ ਜਾ ਰਹੇ ਨੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਮੈਂ ਇਹ ਸਮਝਦਾ ਇਹ ਕੱਲੀ ਆਮ ਆਦਮੀ ਪਾਰਟੀ ਦੀ ਹੈ ਕੱਲੀ ਆਪੀਸੀ ਦੀ ਸੋਚ ਨਹੀਂ ਹੈ ਇਹ ਪੂਰਾ ਹਿੰਦੀ ਗਠਵੰਦਨ ਹੈ ਜਿਹੜਾ ਇਹ ਉਹਨਾਂ ਦੀ ਸਾਰਿਆਂ ਦੀ ਜਿਹੜੀ ਇਹ ਸੋਚ ਹੈ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਵਿਧਾਇਕ ਨੇ ਇਹ ਸ਼ਬਦ ਵਰਤੇ ਨੇ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਵੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪਟਿਆਲਾ ਉਤਰੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਦੀ ਅਗਵਾਈ ਚ ਸਾਰੇ ਜ਼ਿਲ੍ਹੇ ਦੀ ਟੀਮ ਵੱਲੋਂ ਅੱਜ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਪੁਤਲਾ ਜਲਾ ਕੇ ਉਹ ਕੀਤਾ ਗਿਆ ਅੱਗੇ ਵੀ ਜਿੰਨਾ ਚਿਰ ਤੁਸੀਂ ਇੱਕ ਗੱਲ ਹੋਰ ਦੇਖੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਲੇ ਤੱਕ ਉਹਨੇ ਕੋਈ ਮਾਫੀ ਨਹੀਂ ਮੰਗੀ ਜਦਕੇ ਮਾਫੀ ਨਾਲ ਉਹਦਾ ਖੇੜਾ ਨਹੀਂ ਛੁੱਟਣਾ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਣੀ ਚਾਹੀਦੀ ਹੈ ਪਰ ਹਾਲੇ ਤੱਕ ਉਹਨਾਂ ਨੇ ਮਾਫੀ ਨਹੀਂ ਮੰਗੀ। ਕੀਜਰੀਵਾਲ ਜੀ ਨੇ ਜਾਂ ਮਾਨ ਸਾਹਿਬ ਨੇ ਜਿਹੜਾ ਉਹਨਾਂ ਨੇ ਵੀ ਇੱਧਰ ਤੋਂ ਟਿੱਪਣੀ ਕੀਤੀ ਹੈ। ਵੀ ਉਹਨੂੰ ਦੱਤ ਕਿਹਾ ਜਾਂਦਾ ਹੀ ਗਿਆ। ਦੇਖੋ ਕੀਜਰੀਵਾਲ ਜੀ ਨੇ ਕੋਈ ਟਿੱਪਣੀ ਨਹੀਂ ਕੀਤੀ। ਮਾਨ ਸਾਹਿਬ ਨੇ ਇੱਕ ਪੋਸਟ ਪਾਈ ਹੈ ਕਿ ਇਹ ਇਹ ਜਿਹੜੀ ਜਿਹੜੀ ਉਹ ਆਪੀ ਸੀ ਨੇ ਜਿਹੜਾ ਬਿਆਨ ਦਿੱਤਾ ਹੈ, ਕੀ ਇਹ ਤਿਆਰ ਕੀਤਾ ਹੋਇਆ ਹੈ? ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਸਾਰਾ ਕੁਝ ਰਿਕਾਰਡਡ ਹੁੰਦਾ ਹੈ। ਉੱਥੋਂ ਨਿਕਲ ਜਾਣੀ ਹੈ ਜਦੋਂ ਇਹ ਬਿਆਨ ਦਿੱਤਾ ਹੈ ਆਪੀ ਸੀ ਨੇ। ਤਾਂ ਸਾਡੇ ਦਿੱਲੀ ਦੇ ਸੀਨੀਅਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੈਬਨਿਟ ਮੰਤਰੀ ਨੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਉਹਨਾਂ ਨੇ ਨਾਲ ਦੀ ਨਾਲ ਟੋਕਿਆ ਉਹਨੂੰ ਕਿ ਤੂੰ ਅੱਜ ਵੀ ਤੁਸੀਂ ਇਹ ਕੀ ਬੋਲ ਰਹੇ ਹੋ ਨਾਲ ਦੀ ਨਾਲ ਟੋਕਿਆ ਜੇ ਬਿਆਨ ਤਿਆਰ ਕੀਤਾ ਹੁੰਦਾ ਤਾਂ ਉਹਨਾਂ ਨੂੰ ਟੋਕਦਾ ਕੌਣ ਤੇ ਕਿਉਂ ਟੋਕਦਾ ਥੈਂਕ ਯੂ ਠੀਕ ਹੈ ਲੋਕਾਂ ਸਾਰੇ ਪੀਜੂ ਸਰਕਾਰ ਤੱਕ ਦੇਖੋ ਜੀ ਬਹੁਤ ਮੰਦਭਾਗੀ ਮੰਦਭਾਗੀ ਘਟਨਾ ਹੈਗੀ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਮੌਜੂਦਾ ਐਮਐਲਏ ਆਤਸੀ ਮਾਰਲਿੰ ਨੇ ਜੋ ਵਿਧਾਨ ਸਭਾ 'ਚ ਖੜ ਕੇ ਸਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਅੱਜ ਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ ਹੈ ਅਸੀਂ ਤਾਂ ਉਹ ਗੱਲ ਸੋਚ ਵੀ ਨਹੀਂ ਸਕਦੇ ਉਹ ਗੁਰੂ ਜਿਸ ਨੇ ਆਪਣਾ ਸਰਬੰਸ ਸਾਰਾ ਵਾਰ ਦਿੱਤਾ ਹੋਵੇ ਇਸ ਕਾਇਨਾਤ ਦੇ ਲਈ ਹਿੰਦੂਆਂ ਦਾ ਸਿੱਖਾਂ ਦਾ ਪਿੱਛੇ ਜੇ ਸਾਡੇ ਹੋਮ ਮਿਨਿਸਟਰ ਸਾਹਿਬ ਵੀ ਆਏ ਉਹਨਾਂ ਨੇ ਵੀ ਇੱਕ ਗੱਲ ਬੜੇ ਉਹਦੇ ਨਾਲ ਸਟੇਜ ਤੋਂ ਕਹੀ ਕਿ ਜੇ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹਾਦਤ ਨਾ ਦੰਦੇ ਅੱਜ ਨਾ Hindu ਹੋਣਾ ਸੀ ਨਾ Sikh ਹੋਣਾ ਸੀ ਉਸ ਗੁਰੂ ਪ੍ਰਤੀ ਇਹਨਾਂ ਦੀ ਸੋਚ ਜਗ ਜाहिर ਹੋ ਗਈ ਵੀ ਕੀ ਜਿਹੜੇ ਬੰਦਾ ਜਿਹੜੀ ਪਾਰਟੀ ਸਾਬ ਸਿਰ ਗੁਰੂ ਤੇਗ ਬਹਾਦਰ ਜੀ ਵਰਗੇ ਮਹਾਨ ਗੁਰੂ ਦਾ ਸਤਕਾਰ ਨਹੀਂ ਕਰ ਸਕਦੇ ਉਹ ਆਮ ਪਬਲਿਕ ਦਾ ਕੀ ਕਰੇਗੀ ਮਤਲਬ ਬਹੁਤ ਮੰਦਪਾਗੀ ਘਟਨਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੈਂਬਰੀ ਹੈ ਉਹ ਖਾਰਜ ਕੀਤੀ ਜਾਵੇ ਸਾਨੂੰ ਇਹਨਾਂ ਨੂੰ ਮਾਫੀ ਨਹੀਂ ਅਸੀਂ ਮੰਗਾਉਣਾ ਚਾਹੁੰਦੇ ਅਸੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਔਰ ਇਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦਾ ਚਾਹੁੰਦੇ ਇਹਦੇ ਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਭਗਵੰਤ ਮਾਨ ਸਰਕਾਰ ਪੂਰੀ ਆਮ ਆਦਮੀ ਪਾਰਟੀ ਇਸ ਕੰਮ ਲਈ ਸਰਕਾਰ ਲਈ ਅਸੀਂ ਦੋਸ਼ੀ ਮੰਨਦੇ ਭਗਵੰਤ ਜੀ ਜਿਹੜਾ ਰੋਸ ਪਸੰਦ ਕਰਦੇ ਆ ਇਹ ਇਕੱਲਾ ਪੰਜਾਬ ਵਿੱਚ ਹੈ ਇਹ ਪੂਰੇ ਇੰਡੀਆ ਚ ਕਰ ਰਹੇ ਹੋ ਸਰ ਇਹ ਪੂਰੇ ਇੰਡੀਆ ਚ ਹੈ ਦਿੱਲੀ ਚ ਵੀ ਚੱਲ ਰਿਹਾ ਪੰਜਾਬ ਚ ਵੀ ਹਰ ਹਰ ਜ਼ਿਲ੍ਹੇ ਚ ਹਰ ਬੰਦੇ ਨੂੰ ਹਰ ਸਿੱਖ ਦਾ ਜਿਹੜਾ ਫਿਰਦਾ ਬਲੁੰਦ ਰਿਆ ਗਿਆ ਮਤਲਬ ਗੁਰੂ ਸਾਹਿਬ ਦੀ ਬੇਅਦਬੀ ਬਹੁਤ ਨਿੰਦਣੀ ਹੈਗੀ ਹੈ ਵੀ ਇਹ ਬੜੀ ਮਤਲਬ ਮੰਦ ਭਾਗੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰ ਨੇ ਜਿਹੜੀ ਮੁੱਖ ਮੰਤਰੀ ਰਹੀ ਹੋਵੇ ਉਹਨੂੰ ਇਸ ਗੱਲ ਦੀ ਵੀ ਸਮਝ ਨਹੀਂ ਹੈ ਕਿ ਗੁਰੂਆਂ ਪ੍ਰਤੀ ਕੀ ਬੋਲਣਾ ਚਾਹੀਦਾ ਕੀ ਨਹੀਂ ਬੋਲਣਾ ਚਾਹੀਦਾ ਕਾਰਵਾਈ ਨਹੀਂ ਹੁੰਦੀ ਅਗੇ ਤੁਹਾਡਾ ਭਾਜਪਾ ਦਾ ਕੀ ਸਟੈਪ ਰਹੇਗਾ ਅਗੇ ਦਾ ਦੇਖੋ ਜੀ ਭਾਜਪਾ ਪਹਿਲਾਂ ਵੀ ਗੁਰੂਆਂ ਦੇ ਨਾਲ ਦਕਾਰ ਚ ਪੂਰਾ ਖੜਨੀ ਆਈ ਹੈ ਔਰ ਅੱਜ ਵੀ ਅਸੀਂ ਪੂਰੀ ਭਾਰਤੀ ਜਨਤਾ ਪਾਰਟੀ ਇਸ ਲਈ ਪੂਰਾ ਪ੍ਰੋਟੈਸਟ ਕਰਾਂਗੇ ਜਿੱਥੇ ਤੱਕ ਵੀ ਸਾਨੂੰ ਜੋ ਵੀ ਰੋਸ ਮੁਜ਼ਾਹਰਾ ਇਸ ਲਈ ਕਰਨਾ ਪਿਆ ਉਹ ਕਰਾਂਗੇ ਜਿਸ ਤਰ੍ਹਾਂ ਵੀ ਪ੍ਰਧਾਨ ਜੀ ਜਿਹੜੀ ਵਾਇਸ ਹੈ ਉਹਨੂੰ ਲੈਬੋਰੀਟਰੀ ਚ ਭੇਜਿਆ ਗਿਆ ਚੇਂਜ ਕਰਨ ਲਈ ਔਰ ਟੈਸਟ ਕਰਨ ਲਈ ਅਗਰ ਉਹ ਸਹੀ ਨਹੀਂ ਨਿਕਲਦੀ ਫਿਰ ਤੁਹਾਡਾ ਕੀ ਸਟੈਪ ਰਹੇਗਾ ਸਰ ਗੱਲ ਇਹ ਹੈ ਪਹਿਲਾਂ ਤਾਂ ਗਲਤ ਹੋਣ ਦਾ ਮਤਲਬ ਇਹ ਨਹੀਂ ਕਾਰਨ ਕੀ ਹੈ ਤੁਸੀਂ ਸਾਰੇ ਸਾਡੇ ਪੱਤਰਕਾਰ ਭਰਾਓ ਉਥੇ YouTube ਤੇ ਪਿਆ विधानसभा दी कार्रवाई रिकॉर्डेड हुंदी है ये तो कोई बनावण वाली गल त है ही नहीं उतने दी ਤੁਸੀਂ ਸਾਰਿਆਂ ਨੇ ਪੂਰੀ ਵੀਡੀਓ ਕਿਲਪਾ ਵੀ ਸੁਣੀ ਹੈ ਉਥੋਂ ਦੇ ਜਿਹੜੇ ਮਤਲਬ ਉਸ ਪ੍ਰਧਾਨ ਸਭਾ ਦੀ ਕਾਰਵਾਈ ਚੋ ਤਾਂ ਮਤਲਬ ਇਹ ਨਹੀਂ ਜੇ ਇਹਨਾਂ ਦਾ ਇਹ ਹੁੰਦਾ ਉਸ ਦਿਨ ਦੀ ਹੈ ਕਹਿੰਦੇ ਵੀ ਸਾਡੀ ਫੇਕ ਹੈ ਇਹ ਬਣਾਈ ਗਈ ਹੈ ਅੱਜ ਤੱਕ ਇੱਕ ਵੀ ਬਿਆਨ ਕਿਸੇ ਵੀ ਪਾਰਟੀ ਦੇ ਕਿਸੇ ਲੀਡਰ ਦਾ ਨਹੀਂ ਆਇਆ ਹਾਂਜੀ ਸ਼ਰਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ